ਗੱਲ ਦਰਦੀ ਹੈ ਕਿ ਟੈਰਰਿਸਟ ਜਦੋਂ ਅਟੈਕ ਕਰਦੇ ਆ ਤਾਂ ਉਹ ਨਾਮ ਪੁੱਛਦੇ ਆ ਧਰਮ ਪੁੱਛਦੇ ਆ ਉਸ ਤੋਂ ਬਾਅਦ ਅਟੈਕ ਕਰਦੇ ਆ ਇਹ ਗੱਲ ਤੋਂ ਪ੍ਰਚਾਰਿਤ ਹੁੰਦੀ ਹੈ ਜਾਂ ਪ੍ਰਸਾਰਿਤ ਹੁੰਦੀ ਹੈ ਉਸ ਤੋਂ ਬਾਅਦ ਦੇਸ਼ ਦੇ ਵੱਖ-ਵੱਖ ਹਿੱਸਿਆਂ ਵਿੱਚ ਰਹਿੰਦੇ ਕੁਝ ਮੁਸਲਮਾਨ ਭਰਾਵਾਂ ਦੇ ਨਾਲ ਕੁਝ ਲੋਕ ਅਜਿਹਾ ਵਿਹਾਰ ਕਰਨਾ ਸ਼ੁਰੂ ਕਰਦੇ ਆ ਕਿ ਉਹ ਉਹ ਵੀ ਅਸੁਰੱਖਿਅਤ ਮਹਿਸੂਸ ਕਰਨਾ ਸ਼ੁਰੂ ਕਰਦੇ ਆ ਜੋ ਉਹ ਸਟੂਡੈਂਟ ਦੀ ਬਾਹ ਫੜਦੇ ਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਆ ਨੁਮਾਇंदे तो उन्हों की घर वापसी का राह बना जिन्होंने लगता है कि हम सा इतना रहना सुरक्षित लग रहा है हमें इधर थरास किया जाता है और अटैक्स होते हैं कहीं कहीं जगह अटैक्स होते हैं वैसे तो इधर के लोग नहीं करते हैं नॉन लोकल से जैसे हिमाचल के लोग हैं और हरियाणा के लोग है जो हर हमेशा हमें तंग करते हैं इधर पे और गाल याब्यूजिक लेकर ले टेररिस्ट वगैरह कहते हैं आपकी बताइए हम कौन सी टेररिस्ट हैं हमारी भी जो तो जानी गई है उधर परसू हमारे घर वाले बहुत परेशान हैं इसी, इसी वजह से हम घर जा रहे इस टाइप तो आपने पुलिस के पास इसकी कोई नहीं शिकायत नहीं की सर हमने पुलिस को तो ऑलरेडी बोला था लेकिन हमें कोई भी मदद नहीं मिली तो मैं ऑटो में आ रहा था मुझे भी टेररिस्ट टेररिस्ट नाम से पुकार रहे थे वो यही चाहते थे वहाँ से कुछ बोले और हम इस पर अटैक कर दें ਕੀ ਆਪਕੇ ਮੱਥੇ 'ਤੇ ਤਾਂ ਨਹੀਂ ਲਿਖਾ ਕਿ ਆਪ ਜੰਮੂ ਕਸ਼ਮੀਰ ਕੇ ਹੋ ਤਾਂ ਕੈਸੇ ਕਿਸੇ ਨੇ ਆਪਕੋ ਦੇਖਾ ਪਹਿਚਾਨਾ ਕੋਈ ਆਪਕੋ ਜਾਣਤੇ ਹੋਗੇ ਵਹੀ ਲੋਗ ਹੈ ਪਜਾਤੀ ਤੋਂ ਬਾਅਦ ਸਾਰੇ ਲੋਕ ਮਤਲਬ ਕਿਨਾ ਘਾਣ ਹੋਏ ਮੁਕਤਾ ਦਾ ਪਰ ਇੱਥੇ ਕਿਹਦੇ ਧਰਮਾਂ ਦੀ ਲੜਾਈ ਨਹੀਂ ਦੀ ਕਿਹਦੇ ਹਿੰਦੂਆਦੀ ਮੁਸਲਮਾਨਾਂ ਦੀ ਸਿੱਖਾਂ ਦੀ ਇਦਾਂ ਦੀ ਕੋਈ ਲੜਾਈ ਨਹੀਂ ਦੀ ਸਾਨੂੰ ਵੀ ਦੁੱਖ ਹੈ ਜਿਹੜਾ ਉੱਥੇ 32 ਬੰਦੇ ਮਰੇ ਨੇ ਪਰ ਉਹਨਾਂ ਦੇ ਆੜ ਜ ਆ ਕੇ ਇਹਨਾਂ ਸਟੂਡੈਂਟਾਂ ਨੂੰ ਜਾਂ ਕਸ਼ਮੀਰੀਆਂ ਨੂੰ ਟਾਰਗੇਟ ਕਰਨਾ ਇੱਕ ਮਨੁੱਖੀ ਅਧਿਕਾਰਾਂ ਦਾ ਹੰਨਣਾ ਹੈ ਹਿੱਕ ਕੋ ਵੇਖੋ ਹਰ ਵਕਤ ਮਨੁੱਖੀ ਅਧਿਕਾਰਾਂ ਦੇ ਹੱਕ 'ਚ ਖੜੀ ਆ। ਤੇ ਇਹਨਾਂ ਨੇ ਦੱਸਿਆ ਮੁਸਲਮਾਨ ਭਰਾਵਾਂ ਨੇ ਕਿ ਕੋਈ ਕੋਈ ਵੀ ਲੋਕਲ ਪੰਜਾਬੀ ਬੰਦੇ ਨੇ ਨੂੰ ਤੰਗ ਨਹੀਂ ਕਰਿਆ। ਭਾਜਨ ਤੰਗ ਕਰਨ ਵਾਲੇ ਪ੍ਰੇਸ਼ਾਨ ਕਰਨ ਵਾਲੇ ਲੋਕ ਐ ਜਿਹਨਾਂ ਪਿੱਛੇ ਸੰਤਾਂ ਦੀ ਫੋਟੋ ਪਿੱਛੇ ਜਿਨ੍ਹਾਂ ਨੇ ਰੌਲਾ ਪਾਇਆ ਉਹੀ ਲੋਕ ਇੱਥੇ ਬਾਰ ਬਾਰ ਆ ਕੇ ਜਿਹੜੇ ਲੋਕ ਕਿਤੇ ਬਸੇ ਯੋਜਨਾਬੱਧ ਤਰੀਕੇ ਨਾਲ ਵਸਾਏ ਗਏ ਆ ਉਹੀ ਇਹਨਾਂ ਨੂੰ ਤੰਗ ਕਰ ਰਹੇ ਆ। ਜੋ ਬਾਪਨੇ ਉਹ ਵੀਡੀਓਜ਼ ਦੇਖੀ ਜੋ ਲੋਕਾਂ ਕੋ ਸਾਰੇ ਲੋਕ ਮਹਿਸੂਸ ਕਰ ਰਹੇ ਆ ਜੋ ਵਾਹ ਪੇ ਹੋਇਆ ਗਲਤ ਹੁਆ। वीडियोस आपने देखी आपको कैसे महसूस हुआ अंदर सर आ, बेसिकली जो वो वाक वहाँ पे हुआ वो दिल दहलाने वाला वाक़ हुआ जिन्होंने अटैक किया उनका कोई भी रिलीजन नहीं होता है हर, वो जानवर होते हैं जिसने भी ये अटैक किया क्योंकि जो भी वहाँ पे हुआ वो बहुत गलत हुआ चाहे वो हिंदू हो मुस्लिम हो सिख हो क्रिश्चन हो एट द एंड वो आयर ह्यूमन ठीक है तो जब अगर मुसलमान मरे हमें तब भी तकलीफ होती है हमारा भाई सिख भी है हमें तब भी तकलीफ़ होती है हिंदू मरे हमें तब भी तकलीफ़ होती है तो यूटी तो अभी सेंटर के अंडर आती है तो वहाँ पे पंद्रह लाख से ज़्यादा वहाँ पे मिलिट्री है तो वो लोग वहाँ पे क्यों नहीं अपने जो टूरिस्ट जा रहे हैं उनको क्यों नहीं वो वहाँ सेफ्टी दे रहे हैं निवज़ आई थी उन्होंने टीवी डाला था आप ही टिवीट पढ़ सकते हैं कि उन्होंने बोला था कि मैंने अपने नंबर नीचे दिए जितने भी कश्मीरी बच्चे हैं उनको जो भी प्रॉब्लम्स हैं वो मुझे एक बार कॉल करके मुझसे मिलने आए सुबह से बच्चे उनको कॉल कर रहे हैं मैंने उसको मतलब कम से कम तीस टाइम उनको कॉल किया उन्होंने कोई रेस्पॉन्ड नहीं किया मैंने ये सर्व लड़ाई है सर्व सत्ता पहले का राज स्थापित करने की लड़ाई है सकीते गुलाब तो ये हम शुक्रिया करते हैं सर अकाली दल अमृतसर का जुनून ने हमें सपोर्ट किया यहाँ पे आए जैसे ही पहले दिन से अटैक हुआ तब से वो हमारे साथ है और अभी तक हमें घर से फील पहुँचा रहे हैं कश्मीर दे ਪਹਿਲਗਾਮ ਦੇ ਵਿੱਚ ਇੱਕ ਟੈਰਰਿਸਟ ਅਟੈਕ ਹੁੰਦਾ ਜਿਸ ਦੇ ਵਿੱਚ ਬਹੁਤ ਸਾਰੇ ਟੂਰਿਸਟ ਜੋ ਉੱਥੇ ਗਏ ਹੋਏ ਸੀ ਉਹ ਉਸ ਹਮਲੇ ਦੇ ਵਿੱਚ ਮਾਰੇ ਜਾਂਦੇ ਆ ਸਾਰੇ ਦੇਸ਼ ਨੂੰ ਇਸ ਦੇ ਉੱਤੇ ਗਹਿਰਾ ਸਦਮਾ ਲੱਗਦਾ ਸਾਰੇ ਹੀ ਇਸ ਦੀ ਨਿੰਦਾ ਕਰਦੇ ਆ ਕਿ ਅਜਿਹਾ ਨਹੀਂ ਹੋਣਾ ਚਾਹੀਦਾ ਸੀ ਇਹ ਬਹੁਤ ਮੰਦ ਭਾਗੀ ਕਟਨਾ ਹੈ ਪਰ ਉਸ ਦੇ ਨਾਲ ਹੀ ਕੁਝ ਹੋਰ ਗੱਲਾਂ ਵੀ ਸੋਸ਼ਲ ਮੀਡੀਆ ਦੇ ਉੱਤੇ ਜਾਂ ਸਮਾਜ ਦੇ ਵਿੱਚ ਚੱਲਣ ਲੱਗ ਪੈਂਦੀਆਂ ਜਿਹੜੀਆਂ ਬੜੀਆਂ ਹੀ ਆਪਣੇ ਆਪ ਦੇ ਵਿੱਚ ਮੰਦ ਭਾਗੀਆਂ ਇੱਕ ਗੱਲ ਤੁਰਦੀ ਹੈ ਕਿ ਟੈਰਰਿਸਟ ਜਦੋਂ ਅਟੈਕ ਕਰਦੇ ਆ ਤਾਂ ਉਹ ਨਾਮ ਪੁੱਛਦੇ ਆ ਧਰਮ ਪੁੱਛਦੇ ਆ ਉਸ ਤੋਂ ਬਾਅਦ ਅਟੈਕ ਕਰਦੇ ਆ ਇਹ ਗੱਲ ਜਦੋਂ ਪ੍ਰਚਾਰਿਤ ਹੁੰਦੀ ਹੈ ਜਾਂ ਪ੍ਰਸਾਰਿਤ ਹੁੰਦੀ ਹੈ ਉਸ ਤੋਂ ਬਾਅਦ ਦੇਸ਼ ਦੇ ਵੱਖ-ਵੱਖ ਹਿੱਸਿਆਂ ਵਿੱਚ ਰਹਿੰਦੇ ਕੁਝ ਮੁਸਲਮਾਨ ਭਰਾਵਾਂ ਦੇ ਨਾਲ ਕੁਝ ਲੋਕ ਅਜਿਹਾ ਵਿਹਾਰ ਕਰਨਾ ਸ਼ੁਰੂ ਕਰਦੇ ਆ ਕਿ ਉਹ ਉਹ ਵੀ ਅਸੁਰੱਖਿਅਤ ਮਹਿਸੂਸ ਕਰਨਾ ਸ਼ੁਰੂ ਕਰਦੇ ਆ ਤੁਹਾਨੂੰ ਇਸ ਸਮੇਂ ਤਸਵੀਰਾਂ ਅਸੀਂ ਖਰੜ ਤੋਂ ਦਿਖਾ ਰਹੇ ਆ ਖਰੜ ਮੋਹਾਲੀ ਜਾਂ ਚੰਡੀਗੜ੍ਹ ਦੇ ਇਲਾਕੇ ਆ ਜਿਹੇ ਆ ਜਿੱਥੋਂ ਵੱਖ-ਵੱਖ ਸਟੇਟਾਂ ਤੋਂ ਆਕੇ ਸਟੂਡੈਂਟਸ ਪੜ੍ਹਾਈ ਕਰਦੇ ਆ ਜਾਂ ਲੋਕ ਆਪਣਾ ਰੁਜ਼ਗਾਰ ਲੱਭਣ ਦੇ ਲਈ ਆਉਂਦੇ ਆ ਜਾਂ ਰੁਜ਼ਗਾਰ ਦੇ ਲਈ ਆਉਂਦੇ ਆ ਸੋ ਇੱਥੇ ਜੰਮੂ ਕਸ਼ਮੀਰ ਦੇ ਲੋਕਾਂ ਦੇ ਵੀ ਕਾਫੀ ਗਿਣਤੀ ਆ ਸਟੂਡੈਂਟਸ ਦੀ ਕਾਫੀ ਗਿਣਤੀ ਹੈ ਜਿਹੜੇ ਕਹਿ ਰਹੇ ਆ ਕਿ ਅਸੀਂ ਸੁਰੱਖਿਅਤ ਮਹਿਸੂਸ ਕਰ ਰਹੇ ਆ ਸਾਡੇ ਨਾਲ ਕਾਫੀ ਕੁਝ ਇੱਥੇ ਹੁਣ ਉਸ ਹਮਲੇ ਤੋਂ ਬਾਅਦ ਅਜੇ ਆ ਵਾਪਰ ਰਿਹਾ ਜਿਹੜਾ ਸਾਡੀਆਂ ਚਿੰਤਾਵਾਂ ਵਧਾ ਰਿਹਾ ਸਾਨੂੰ ਸੁਰੱਖਿਅਤ ਮਹਿਸੂਸ ਕਰਾ ਰਿਹਾ ਸੋ ਉਹ ਸਟੂਡੈਂਟਸ ਦੀ ਬਾਹ ਫੜਦੇ ਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਆ ਨੁਮਾਇंदे ਤੇ ਉਹਨਾਂ ਦੀ ਘਰ ਵਾਪਸੀ ਦਾ ਰਾਹ ਬਣਾਉਂਦੇ ਜਿਨ੍ਹਾਂ ਨੂੰ ਲੱਗਦਾ ਕਿ ਹੁਣ ਸਾਡਾ ਇੱਥੇ ਰਹਿਣਾ ਅਸੁਰੱਖਿਅਤ ਲੱਗ ਰਿਹਾ ਕਿਉਂ ਲੱਗ ਰਿਹਾ ਬਹੁਤ ਸਾਰੇ ਸਵਾਲ ਹੈ ਉਹ ਗੱਲਬਾਤ ਕਰਾਂਗੇ ਪਰ ਕਸ਼ਮੀਰੀ ਵਿਦਿਆਰਥੀਆਂ ਦੀ ਸੁਰੱਖਿਅਤ ਘਰ ਵਾਪਸੀ ਮਨੁੱਖਤਾ ਦਾ ਰੱਖਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇਹ ਜਿਹੜੇ ਨੁਮਾਇंदे ਹਨ ਉਹਨਾਂ ਦੇ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਕਿ ਜਿਹੜੇ ਵੀਰ ਇੱਥੇ ਇਹ ਨਹੀਂ ਰਹਿਣਾ ਚਾਹੁੰਦੇ ਵੀਰ ਜਿ ਸਾਡੀਆਂ ਭੈਣਾਂ ਜਿਹੜੀਆਂ ਸੁਰੱਖਿਅਤ ਮਹਿਸੂਸ ਕਰ ਰਹੀਆਂ ਉਹਨਾਂ ਨੂੰ ਉਹਨਾਂ ਦੇ ਘਰ ਪਹੁੰਚਾ ਦਿੱਤਾ ਜਾਵੇ ਤਾਂ ਕਿ ਉਹਨਾਂ ਦਾ ਡਰ ਘਟੇ ਸੋ ਗੱਲਬਾਤ ਕਰਦੇ ਆ ਪਹਿਲਾਂ ਪ੍ਰਧਾਨ ਜੀ ਕਿਵੇਂ ਦੇਖਦੇ ਹੋ ਤੁਸੀਂ ਇਹ ਬਰਾਲਾ ਕੀਤਾ ਕੀ ਲੋਡ ਪੈ ਗਈ ਪੰਜਾਬ ਐ ਇਹ ਪੰਜਾਬ ਤਾਂ ਸਾਰਿਆਂ ਨੂੰ ਸੰਭਦਾ ਹੈ ਪੰਜਾਬ ਤਾਂ ਉਹਨਾਂ ਦੀ ਰਾਖੀ ਕਰਦਾ ਹੈ ਜਿਹੜੇ ਜਿਨ੍ਹਾਂ ਦੀ ਪੱਤ ਲੁੱਟੀ ਜਾਂਦੀ ਹੋਵੇ ਉਹਨਾਂ ਦੀ ਪੱਤ ਬਣਦਾ ਪੰਜਾਬ ਬੇ ਘਰਿਆਂ ਦਾ ਘਰ ਬਣਦਾ ਨਿਆਸਰਿਆਂ ਦਾ ਪੰਜਾਬ ਆਸਰਾ ਬਣਦਾ ਤੇ ਅੱਜ ਪੰਜਾਬ ਦੇ ਵਿੱਚੋਂ ਹੀ ਬਸਦਾ ਜਾਣਾ ਇਹ ਆਪਣੇ ਆਪ ਦੇ ਵਿੱਚ ਬੜਾ ਮੰਦ ਭਾਗ ਹੈ ਵੀ ਪੰਜਾਬ ਦੇ ਵਿੱਚ ਲੋਕ ਸੁਰੱਖਿਅਤ ਮਹਿਸੂਸ ਕਰ ਰਹੇ ਆ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਦੋਂ ਸਾਨੂੰ ਪ੍ਰਧਾਨ ਸਾਹਿਬ ਨੇ ਹੁਕਮ ਕੀਤਾ ਸਰਦਾਰ ਸਿਮਰਨ ਜੀ ਸਿਮਾਨ ਨੇ ਕਿ ਜਿੱਥੇ ਵੀ ਕੋਈ ਕਸ਼ਮੀਰੀ ਤੁਹਾਨੂੰ ਦਿਖਦਾ ਉਹਨੂੰ ਮਿਲੋ ਜਾ ਕੇ ਕਿ ਕੋਈ ਉਹਨਾਂ ਨੂੰ ਕੋਈ ਤੰਗਦਾ ਨਹੀਂ ਕਰਦਾ ਉਹਦਾ ਦਾ ਹੁਕਮ ਮੰਨ ਕੇ ਅਸੀਂ ਜਦੋਂ ਇਸ ਸੁਸਾਇਟੀ 'ਚ ਆਏ ਤਾਂ ਇਸ ਸੁਸਾਇਟੀ ਸਾਨੂੰ ਇਹ ਮਹਿਸੂਸ ਕੀਤਾ ਅਸੀਂ ਇਹਨਾਂ ਦੇ ਕਹਿਣ ਮੁਤਾਬਕ ਜਿਹੜੇ ਇੱਥੇ ਸਟੂਡੈਂਟ ਨੇ ਕਿ ਅਨਸਰਖਤ ਨੇ ਤੇ ਇਹਨਾਂ ਨੂੰ ਤਾਂਟ ਕੀਤੀ ਜਾ ਰਹੀ ਹੈ ਜਿਹੜਾ ਪਲਵਾਮਾ ਦੇ ਵਿੱਚ ਹੋਇਆ ਹੈ ਉਹ ਜੋ ਵੀ ਹੋਇਆ ਉਹ ਪਤਾ ਨਹੀਂ ਕੀ ਨਾ ਕੀਤਾ ਕਿਉਂ ਹੋਇਆ ਹੈ ਐਨੇ ਦੂਰ ਬੈਠੇ ਨੇ ਕੋਈ ਵੀ ਆਪਣਾ ਜਿਹੜਾ ਬਿਜ਼ਨਸ ਹੈ ਜਿਹੜੇ ਟੂਰਿਸਟ ਨੇ ਉਹ ਜੰਮੂ ਕਸ਼ਮੀਰ ਦੀ ਰੀੜ ਦੀ ਹੱਡੀ ਹੈ ਅਗਰ ਟੂਰਿਸਟ ਉਥੇ ਨਹੀਂ ਜਾਏਗਾ ਉਹਨਾਂ ਦੀ ਆਰਥਿਕਤਾ ਟੁੱਟ ਜਾਵੇਗੀ ਕੌਣ ਚਾਹੁੰਦਾ ਹੈ ਕਿ ਸਾਡੇ ਦੇ ਸੂਬੇ ਦੀ ਆਰਥਿਕਤਾ ਤਬਾਹ ਹੋਵੇ ਇੱਕ ਛਿਣੀ-ਮਿਣੀ ਸਾਜ਼ਿਸ਼ ਹੈ ਪਤਾ ਨਹੀਂ ਕਿਨੇ ਕੀਤੀ ਕਿਨੇ ਨਹੀਂ ਕੀਤੀ ਪਰ ਉਸ ਸਾਜ਼ਿਸ਼ ਦੇ ਤਹਿਤ ਸਾਨੂੰ ਵੀ ਦੁੱਖ ਹੈ ਜਿਹੜਾ ਉਥੇ 329 ਬੰਦੇ ਮਰੇ ਨੇ ਪਰ ਉਹਨਾਂ ਦੀ ਆੜ ਜ ਆ ਕੇ ਇਹਨਾਂ ਸਟੂਡੈਂਟਾਂ ਨੂੰ ਜਾਂ ਕਸ਼ਮੀਰਾਂ ਨੂੰ ਟਾਰਗੇਟ ਕਰਨਾ ਇੱਕ ਮਨੁੱਖੀ ਅਧਿਕਾਰਾਂ ਦਾ ਹਨਨ ਹੈ ਸਿੱਖ ਕੌਮ ਹਮੇਸ਼ਾ ਹਰ ਵਕਤ ਮਨੁੱਖੀ ਅਧਿਕਾਰਾਂ ਦੇ ਹੱਕ 'ਚ ਖੜੀ ਹੈ ਜੋ ਹੈ ਉਹ ਕੋਈ ਦਾ ਵੀ ਬਰਾਦਰੀ ਦਾ ਹੋਵੇ ਕਿਸੇ ਵੀ ਧਰਮ ਦਾ ਹੋਵੇ ਕਦੇ ਵੀ ਪੱਖਪਾਤ ਨਹੀਂ ਕੀਤਾ ਅਸੀਂ ਉਸ ਨੂੰ ਮੁੱਖ ਰੱਖਦੇ ਹੋਏ ਅੱਜ ਇਹਨਾਂ ਦੇ ਸਹਿਯੋਗ ਨਾਲ ਕੋਲ ਆਏ ਆਂ ਅਤੇ ਇਹਨਾਂ ਨੂੰ ਲੋਕਾਂ ਦੇ ਸਹਿਯੋਗ ਦਾ ਸੰਗਤ ਦੇ ਸਹਿਯੋਗ ਨਾਲ ਵਾਪਸ ਆਪਣੇ ਘਰ ਭੇਜਾਂਗੇ ਇਹ ਸਾਡਾ ਅੱਜ ਦਾ ਮਿਸ਼ਨ ਹੈ ਤੇ ਅਸੀਂ ਲੋਕਾਂ ਨੂੰ ਅਪੀਲ ਕਰਦੇ ਆ ਕਿ ਆਪਸੀ ਭਾਈਚਾਰਾ ਬੜਾ ਕੇ ਰੱਖੋ ਜੋ ਵਾਰਦਾਤ ਹੋਈ ਹੈ ਇਹਦਾ ਹਾਲੇ ਕੋਈ ਪੱਕਾ ਕਾਰਨ ਨਹੀਂ ਬਣਿਆ ਕਿ ਕਿਉਂ ਹੋਈ ਹੈ ਕਿਹਨੇ ਕੀਤੀ ਹੈ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਉਦੋਂ ਬਾਅਦ ਜੋ ਸੱਚ ਸਾਹਮਣੇ ਆਏਗਾ ਉਹਨਾਂ ਦੇ ਜੋ ਬਣਦੀ ਹੈ ਕਾਰਵਾਈ ਕੀਤੀ ਜਾਵੇ ਨਾ ਕਿ ਨਜਾਇਜ਼ ਲੋਕਾਂ ਨੂੰ ਤਾਂ ਕੀਤਾ ਜਾਵੇ ਬਿਲਕੁਲ ਭਾਈ ਹੁਣ ਉੱਥੇ ਜਿਹੜੀ ਘਟਨਾ ਵਾਪਰੀ ਹੈ ਤੁਸੀਂ ਹੁਣ ਇੱਥੇ ਆਏ ਹੋ ਤੇ ਇਹਨਾਂ ਨੂੰ ਵਾਪਸ ਭੇਜ ਰਹੇ ਹੋ ਇਹ ਮਸਲਾ ਹੁੰਦਾ ਅੱਤਵਾਦੀਆਂ ਦਾ ਕੋਈ ਧਰਮ ਹੁੰਦਾ ਤੁਹਾਨੂੰ ਲੱਗਦਾ ਅੱਤਵਾਦ ਕਿਸੇ ਧਰਮ ਦੇ ਨਾਲ ਸਬੰਧਿਤ ਹੋ ਕੇ ਕਹਿ ਸਕਦੇ ਵੀ ਸਾਡੇ ਅਸੀਂ ਆ ਧਰਮ ਦੇ ਬੰਦੇ ਆ ਧਰਮਾਂ ਨੂੰ ਕਿਉਂ ਟਾਰਗੇਟ ਕਰ ਲਿਆ ਜਾਂਦਾ ਜਾਂ ਧਰਮਾਂ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਕਿਉਂ ਟਾਰਗੇਟ ਕਰ ਲਿਆ ਜਾਂਦਾ ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਜਿਹੜੀ ਤੁਸੀਂ ਗੱਲ ਪੁੱਛੀ ਆ ਵੀ ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ ਇਹ ਗੱਲ ਸੱਚੀ ਆ ਪਰ ਜਿਹੜਾ ਇਹਦਾ ਬੀਜ ਬੀਜਿਆ ਗਿਆ ਇਹ 2014 ਵਿੱਚ ਬੀਜਪੀ ਦੀ ਸਰਕਾਰ ਵੱਲੋਂ ਬੀਜ ਬੀਜਿਆ ਗਿਆ 2019 ਚ ਉਹਨੂੰ ਹੋਰ ਬਲ ਮਿਲਿਆ ਜਦੋਂ 370 ਤਾਰਾ ਤੋੜੀ ਗਈ ਦੋ ਸੂਬਿਆਂ ਨੂੰ ਦੋ ਹਿੱਸਿਆਂ 'ਚ ਵੰਡਿਆ ਗਿਆ ਉਸ ਤੋਂ ਬਾਅਦ ਹੋਰ ਅਨੇਕਾਂ ਕਿੰਨੇ ਕਾਰਨ ਬਣਦੇ ਗਏ ਜਿਵੇਂ ਹੁਣ ਤਾਜ਼ਾ ਜਿਹੜਾ ਬੀਜ ਜਿਹੜਾ ਪਾਣੀ ਪਾਇਆ ਨਾ ਰੇਹ ਦਾ ਕੰਮ ਕੀਤਾ ਉਹ ਬੀਜ ਉਹਦੇ 'ਚ ਇਹਨੇ ਵੱਖਾ ਬੋੜ ਤੋੜਿਆ ਆਪਣੇ ਗਲਤੀਆਂ ਨੂੰ ਤਾਂ ਇਹ ਆਪਣੇ ਕੱਚੇ 'ਚ ਰੱਖਦੇ ਦੂਏ ਦਿਨੋਂ ਹੱਥ 'ਚ ਰੱਖ ਰਹੀ ਜਿਹੜੀ ਭਾਜਪਾ ਸਰਕਾਰ ਹੈ ਕਿਉਂਕਿ 2014 ਤੋਂ ਅਸੀਂ ਨਹੀਂ ਕਹਿੰਦੇ ਵੀ ਇੱਥੇ ਆਜ਼ਾਦੀ ਤੋਂ ਬਾਅਦ ਸਾਰੇ ਲੋਕ ਮਤਲਬ ਕਿੰਨਾ ਘਾਣ ਹੋਏ ਮੁਨਕਤਾ ਦਾ ਪਰ ਇੱਥੇ ਕਦੇ ਧਰਮਾਂ ਦੀ ਲੜਾਈ ਨਹੀਂ ਤੀ ਕਦੇ ਹਿੰਦੂਆਂ ਦੀ ਮੁਸਲਮਾਨਾਂ ਦੀ ਸਿੱਖਾਂ ਦੀ ਇਦਾਂ ਦੀ ਕੋਈ ਲੜਾਈ ਨਹੀਂ ਤੀ ਪਰ ਜਿਹੜਾ ਇਹ ਬੀਜ ਗੇਰਿਆ ਹੈ 2014 ਵਿੱਚ ਭਾਜਪਾ ਸਰਕਾਰ ਨੇ ਗੇਰਿਆ ਜਿਸ ਦੇ ਵਾਸਤੇ ਅਸੀਂ ਜੋ ਪੰਜਾਬ ਦੇ ਵਾਸੀ ਆ ਬਹੁਤ ਚਿੰਤਾਤਾਂ ਤੇ ਪੰਜਾਬ ਦੇ ਵਾਸੀ ਇੱਕ ਕੱਲਾ ਪੰਜਾਬੀ ਅਜਿਹੇ ਸੂਬਾ ਜਿਹੇ ਸਰਬੱਤ ਦੇ ਭਲੇ ਦੀ ਗੱਲ ਹੋ ਰਹੀ ਹੈ ਕੋਈ ਧਰਮ ਪੱਖਪਾਤ ਨਹੀਂ ਕਿਉਂਕਿ ਸਾਡੇ ਹਰਿਮੰਦਰ ਸਾਹਿਬ ਦੇ ਚਾਰ ਦਰਵਾਜ਼ੇ ਆ ਅਸੀਂ ਉਹਨਾਂ ਨੂੰ ਦੇਖ ਕੇ ਜਿਉਂਦੇ ਹਾਂ ਤੇ ਕੋਈ ਵੀ ਸਾਨੂੰ ਕਿਸੇ ਵੀ ਧਰਮ ਦਾ ਆਵੇ ਅਸੀਂ ਗੱਲ ਨਾਲ ਲਾਉਂਦੇ ਹਾਂ ਸਾਡਾ আর ਉਹਨਾਂ 'ਚ ਬਹੁਤ ਜ਼ਿਆਦਾ ਫਰਕ ਹੈ ਜੀ ਪਰ ਉੱਥੇ ਤਾਂ ਜਿਹੜਿਆਂ ਦੇ ਨਾਲ ਹੋਇਆ ਪਾਵੇਂ ਉਹ ਹਿੰਦੂ ਪਰਿਵਾਰ ਸੀ ਉਹਨਾਂ ਨੇ ਵੀ ਕਿਹਾ ਵੀ ਕੁਝ ਮੁਸਲਮਾਨ ਵੀਰਾਂ ਨੇ ਸਾਡੀ ਮਦਦ ਕੀਤੀ ਆ ਉੱਥੇ ਸਾਨੂੰ ਬਚਾਇਆ ਏ ਤੇ ਉਹਨਾਂ ਦੇ ਵਿੱਚ ਗਿਣਤੀ ਦੇ ਵਿੱਚ ਇੱਕ ਭਰਾ ਤਾਂ ਵੈਸੇ ਹੀ ਮੁਸਲਮਾਨ ਵੀਰ ਆ ਤੇ ਫਿਰ ਇਹ ਗੱਲਾਂ ਕਿੱਥੋਂ ਆ ਗਈਆਂ ਹੁਣ ਵੀ ਇਹਨਾਂ ਦਾ ਟਾਰਗੇਟ ਹੋਣ ਲੱਗ ਗਿਆ ਇਹਨਾਂ ਨੂੰ ਥ੍ਰੈਟ ਦੇਣ ਲੱਗੇ ਇਹ ਇਹ ਗੱਲਾਂ ਸਮਾਜ ਚ ਕਿੱਥੋਂ ਤੇ ਆਈਆਂ ਫਿਰ ਬਾਈ ਜਿਹੜੀ ਇਹ ਸੋਸਾਇਟੀ ਹੈ ਨਾ ਅਸਲ 'ਚ ਸਾਰਾ Hindu ਹਿੰਦੁਸਤਾਨ ਦਾ ਸ਼ਬਦ ਵਰਤ ਕੇ ਸਾਰੇ Hindu ਨਹੀਂ ਤੇ ਇਹਨਾਂ ਨੂੰ ਇੱਕ ਇੰਨਾ ਬੀਜ ਗੇਰ ਕੇ ਘਟਕੀਨ ਤੇ ਇੱਕ ਸੈੱਟ ਕਰ ਲਈ ਗਈਆਂ ਤੇ ਉਹਨਾਂ ਨੂੰ ਸਾਰਿਆਂ ਨੂੰ ਆਪਣੇ ਚ ਲੜਾ ਲੈ ਗਿਆ ਸਾਡੀ ਤਾਂ ਲੜਾਈ ਜੀ ਸਾਡੀ ਤਾਂ ਲੜਾਈ ਹੈ ਸਰਬੱਤ ਦਾ ਭਲੇ ਦਾ ਰਾਜ ਸਥਾਪਿਤ ਕਰਨ ਦੀ ਲੜਾਈ ਹੈ ਅਸੀਂ ਤਾਂ ਕਿਹਦੇ ਖਿਲਾਫ ਹੀ ਨਹੀਂ ਹੈਗੇ ਹਾਂ ਅੱਜ ਤੁਹਾਨੂੰ ਦੱਸਣਾ ਚਾਹੁੰਦੇ ਆ ਕਿਉਂਕਿ ਜਿਹੜਾ ਬੀਜ ਹੈ ਮਨੁੱਖਤਾ ਦਾ ਉਹਦੇ ਚ ਇਹ ਨਾ ਘਾਣ ਬੀਜਪੀ ਨੇ ਕਰਿਆ ਤਾਂ ਇੱਥੇ ਜਿਹੜਾ ਹਿੰਦੁਸਤਾਨ ਦਾ ਸਿਸਟਮ ਹੈ ਉਹਨੂੰ ਹੋਰ ਬढ़ावा ਦੇ ਰਿਹਾ ਕਿਉਂਕਿ ਇੱਥੇ ਜਿੰਨੇ بڑے ਆਈਪੀਐਸ ਅਫਸਰ ਹੋਰ ਜਿੰਨੇ ਸਾਰੇ ਉਹ ਸਾਰੇ ਰਲੇ-ਵਲੇ ਨੇ ਕੋਈ ਕਿਸੇ ਨੂੰ ਮਨੁੱਖਤਾ ਦੀ ਸਾਰ ਨਹੀਂ ਹੈ ਤੇ ਸਿਰਫ ਤੇ ਸਿਰਫ ਪੰਜਾਬ ਹੀ ਕਹੇ ਆ ਸੂਬਾ ਜਿੱਥੇ ਇਹ ਜਿਹੇ ਕੁਝ ਨਹੀਂ ਹੁੰਦਾ ਸੀ ਪਰ ਹੁਣ ਬੀਤੇ ਸਮੇਂ ਮੁਤਾਬਕ ਤੁਸੀਂ ਦੇਖੋ ਜਿਹੜਾ ਇਹ ਇਲਾਕਾ ਖਰੜ ਦਾ ਇਲਾਕਾ ਇੱਥੇ ਸਰਕਾਰਾਂ ਦੀ ਮਿਲੀਭੁਗਤ ਲਾ ਲਓ ਚਾਹੇ ਸਰਕਾਰਾਂ ਦਾ ਵੇਸ ਵਾਲਾ ਪਨ ਲਾ ਲਓ ਜਿਹਨੂੰ ਜ਼ਮੀਨ ਜ ਨਾਲ ਤਰੀਕੇ ਵੱਧ ਨਾਲ ਸਾਰੀ ਵੀਰਾਂ ਨੂੰ ਖੋਲ ਹੀ ਤੇ ਇਹ ਇਲਾਕੇ ਚ ਉਹ ਲੋਕ ਵਸ ਰਹੇ ਨੇ ਜਿਨ੍ਹਾਂ ਨੂੰ ਪੰਜਾਬ ਨਾਲ ਅੰਦਰੋਂ ਖਾਰਜ ਜਿਨ੍ਹਾਂ ਨੂੰ ਪੰਜਾਬ ਨਾਲ ਉਹ ਲੋਕ ਵਸਨੇ ਨੇ ਜਿਹੜੇ ਆਪਣੇ ਨਾਲ ਖਾਰਖਾਨੇ ਤੇ ਉਹੀ ਲੋਕ ਹੈ ਜਿਹੜੇ ਇਹਨਾਂ ਨੂੰ ਵੀ ਤੰਗ ਕਰ ਰਹੇ ਕਿਉਂਕਿ ਇਹਨਾਂ ਨੇ ਦੱਸਿਆ ਮੁਸਲਮਾਨ ਭਰਾਵਾਂ ਨੇ ਕਿ ਕੋਈ ਵੀ ਲੋਕਲ ਪੰਜਾਬੀ ਬੰਦੇ ਨੇ ਇਹਨਾਂ ਨੂੰ ਤੰਗ ਨਹੀਂ ਕਰਿਆ ਪਰ ਜੋ ਤੰਗ ਕਰਨ ਵਾਲੇ ਪ੍ਰੇਸ਼ਾਨ ਕਰਨ ਵਾਲੇ ਲੋਕ ਹੈ ਜਿਹਨਾਂ ਪਿੱਛੇ ਸੰਤਾਂ ਦੀ ਫੋਟੋ ਪਿੱਛਾ ਜਿਨ੍ਹਾਂ ਨੇ ਰੌਲਾ ਪਾਇਆ ਉਹੀ ਲੋਕ ਇੱਥੇ ਬਾਰ ਬਾਰ ਆ ਕੇ ਜਿਹੜੇ ਲੋਕ ਇੱਥੇ ਬਸੇ ਯੋਜਨਾਬੱਧ ਤਰੀਕੇ ਨਾਲ ਵਸਾਏ ਗਏ ਆ ਉਹੀ ਇਹਨਾਂ ਨੂੰ ਤੰਗ ਕਰ ਰਹੇ ਆ ਜਿੱਥੇ ਆ तो हाँ। बिल्कुल so, तो कहड़िया गल् अजियाँ होंगे आपको स्टूडेंट्स इतने किन्ने के स्टूडेंट वैसे अच्छे है आपके कितने लोग कश्मीर जम्मू कश्मीर से आपको क्या लगता है इस एरिया में कितने लोग होंगे कितने स्टूडेंट्स होंगे लगभग तीन चार सौ स्टूडेंट्स होंगे इसका पंजाब खरड़ में सबसे पहले तो हम सबर ग्रेविन सेल पंजाब पुलिस और अकाली दल का बहुत शुक्र है जो हर हमेशा हमारी सेफ्टी के लिए खड़े रहते हैं और आज भी हमें गवर्नमेंट की तरफ से कोई भी हेल्प नहीं मिली सिर्फ पंजाब पुलिस ने हमारी हेल्प की और सब ग्रेविन सेल और अकाली दल के जो लोग हैं उन्होंने हमारी हेल्प की श्रोनी अकाली दल अमृतसर वाले थोड़ी तो मदद से आगे पर की में तो नुईया हमें इधर हरास किया जाता है और अटैक्स होते हैं कहीं कहीं जगह अटैक्स होते हैं वैसे तो इधर के लोग नहीं करते हैं नौ लोग कुल से जैसे हिमाचल के लोग हैं और हरियाणा के लोग हैं जो हर हमेशा हमें तंग करते हैं इधर पे और गालियाँ एब्यूजिंग लगे और टेररिस्ट वगैरह कहते हैं आप ही बताइए हम कौन से टेररिस्ट हैं हमारी भी तो जाने गई है उधर परसू हमारी लोगों ने तो उनको बचाया कश्मीरियों ने तो उनको बचाया तो हमें क्यों टेररिस्ट नाम से बोल रहे हैं हमेशा आप पढ़ाई करते हैं हाँ जी हम पढ़ाई कर रहे हैं ठीक है तो जब आप यहाँ पे पढ़ाई करते हो तो वहाँ पे अटैक हुआ आपको क्या महसूस हुआ अंदर से जब अटैक हुआ लोगों की जाने गई जो वीडियोस सोशल मीडिया पे आई उन्हें देखकर आपको क्या महसूस हुआ हमें भी हम सेफ़ फील नहीं कर रहे इधर लेकिन जो अकाली दल के लोग हैं उन्होंने हमें सपोर्ट किया और हमें ये भरोसा दिलाया कि आप सेफ़ हो लेकिन हमारे घर वाले बहुत परेशान हैं इसीलिए इसी वजह से हम घर जा रहे हैं इस टाइम और हमें इस टाइम सिक्योरिटी प्रोवाइड की जा रही है अकाली दल की तरफ से और सबरग्रेविनसल में राकी भाई फैसल भाई है उनकी तरफ से भी बहुत हम हर हमेशा ये हमारा ऐसा बिहेवियर आपके साथ हुआ जो आपको डरा रहा है जिससे आपको मन में आपके खौफ है कि हम यहाँ पे सेफ नहीं है क्या कुछ हुआ आपके साथ जब हम परसों भी आ रहे थे तो मैं ऑटो में आ रहा था मुझे भी टेररिस्ट टेररिस्ट नाम से पुकार रहे थे वो यही चाहते थे कि ये वहाँ से कुछ बोले और हम उन इस पर अटैक कर दे भाई आपके माथे पे तो नहीं लिखा कि आप जम्मू कश्मीर के हो तो कैसे किसी ने आपको देखा पहचाना कोई आपको जानते होंगे वही लोग हैं या फिर अनजान लोग भी आपको टारगेट करते हैं कश्मीरी तो पहले शक्ल से ही पता चलता है ये कश्मीरी है तो जो भी देखता है और वो वो यहीं से यही बोलता है कि तुम लोग टेररिस्ट हो और कल भी हमारे भाइयों को भी शिवजोत में पीटा गया उसकी नाक तोड़ी गई इसीलिए बहुत अनसे फील कर रहे इसी वजह से हम कल घर जा रहे हैं आज अभी फिर जब माहौल शांत होगा तब आओगे हो हाँ जी तब आएंगे आप जब पूरी तरीके से माहौल कंट्रोल में होगा तो हम फिर से आएंगे आप आपने पुलिस के पास इसकी कोई कम्प्लेट नहीं शिकायत नहीं की सर हमने पुलिस को तो ऑलरेडी बोला था लेकिन हमें कोई भी मदद नहीं मिली किसी ने भरोसा दिया उन्होंने भरोसा दिया सर उन्होंने भरोसा दिया कि इतना कि अगर आपको कुछ भी लगे तो हमें कॉल कर दीजिए बस इतना बोला उन्होंने और तो कोई आपके लिए काफ़ी नहीं था नहीं सर बेसिकली कि हमें कंटिन्यू यहाँ पे टॉर्चर किया जाता था उसके बाद भी हमारे पे अटैक किया जाता था तो ये हम शुक्रिया करते हैं सर अकाली दल अमृतसर का जिन्होंने हमें सपोर्ट किया यहाँ पे आए जैसे ही पहले दिन से अटैक हुआ तब से वो हमारे साथ है और अभी तक हमें घर से सेफली पहुँचा रहे हैं तो आपको भेज रहे हैं ये बसेज में अपनी तरफ से अपनी तरफ से भेज रहे हैं सारे सिक्योरिटी दे रहे हैं अपने पैसे दे रहे हैं और हमें घर सेफली पहुँचा रहे हैं सर जी सर हमें कोई भी हेल्प नहीं मिल गई इन्होंने पहले बोला था हम आपकी हम आपकी हेल्प करेंगे लेकिन उसके बाद उन्होंने एक भी कॉल भी हमारी नहीं उठाई बस अब अकाली दल अमृतसर ने अपने पैसों से और सब ग्रेवेंस सेल जिसमें राखीब भाई और फैसल भाई भी आते हैं जो हमेशा हमारा सपोर्ट करते हैं उन्होंने अपने पैसों से हमें इस टाइम घर भेजा और पूरी सिक्योरिटी से शुक्रिया हमें जो यहाँ से कश्मीर से आई थी सकीन अब्दुल्ला जी उन्होंने कहा था कि हम उन नंबर कुछ प्रोवाइड किए थे तो कहा इन पर कॉन्टेक्ट करना तो वो नंबर नहीं लग रहे थे हम कंटिन्यू उन पर कॉल कर रहे थे कोई भी नंबर नहीं लग रहा था ना हमें उन्होंने कोई मदद की और ना हमारे कश्मीर गौर में हमें कोई भी सहूलियत यहाँ पर प्रोवाइड की और सारी जो प्रोवाइड सहूलियत की वो हमें अकाली दल अमृतसर ने की और इन्होंने हमें यहाँ पे सेफ फील कराया जब आप उस घटना के बारे में सुनते हो मैंने इनसे भी ये सवाल किया लेकिन चलो इन्होंने अपनी बात और तरीके से रख दी जब आपने वो वीडियोस देखी जो लोग सारे लोग महसूस कर रहे हैं जो वहाँ पे हुआ गलत हुआ वीडियोस आपने देखी आपको कैसे महसूस हुआ अंदर सर आ, बेसिकली जो वो वाक्य वहाँ पे हुआ वो दिल दहलाने वाले वाक़ हुआ उससे वो उन्होंने खाली मुसलमान या हिंदुओं पर अटैक नहीं किया पूरे जो इंसानियत पे अटैक किया वो यहाँ पे जो हर कोई उस वाक़ा से काँप रहा है जो उन्होंने अटैक किया वो चाहे मुसलमान हो हिंदू हो सिख हो सब काँप रहे हैं बेसिकली जिन्होंने अटैक किया उनका कोई भी रिलीजन नहीं होता है वो जानवर होते हैं जिसने भी ये अटैक किया उसकी वजह से हम भी यहाँ फेस फील नहीं कर रहे हैं कि हम सेफ है या कुछ और इसीलिए यहाँ से हमें ये मतलब जो यहाँ पे है नॉन लोकल से वो हमें यहाँ पे उन टेररिस्ट बोलते हैं यार हम कोई भी टेररिस्ट नहीं है सर जम्मू कश्मीर के लोगों के लिए टूरिस्ट का क्या माना है कि टूरिस्ट हाँ। जो है वहाँ पर वो मेहमान है हमारे और हम शान बान उनके साथ खड़े रहते हैं जब तक वो वहाँ पर होते हैं सर पूरी जो सहूलियत होती है हम उनको वो प्रोवाइड करते हैं सारे ये जो भी है ना टूरिस्ट उनको सारी वो सहूलियत प्रोवाइड करते हैं जिनकी उनकी ज़रूरत होती है कभी भी हमने किसी टूरिस्ट को मतलब ऐसे नहीं ललकारा या कुछ बुरा बोला या मारा हो कभी भी किसी कश्मीरी ने टूरिस्ट के साथ ऐसा नहीं किया भाई कितने आज लोग हैं जो इस बस के जरिए वापस कश्मीर जा जो आज बस में जा रहे हैं वो 44 फोर फोर्टी फोर जी और भी बहुत सारे हैं इन्होंने बताया चार पाँच सौ लोग तो इनके। हाँ, उनके लिए तो हम कल से जो अकाली दल हमारा इतना सपोर्ट कर रहे हैं कुछ ले, पिछले चार दिन से जब से ये अटैक हुआ है वहाँ पहलगाम अटैक पहले तो हम उस चीज़ को कंडम कर रहे हैं क्योंकि जो भी वहाँ पे हुआ वो बहुत गलत हुआ चाहे वो हिंदू हो मुस्लिम हो सिख हो क्रिश्चन हो एट द एंड वो आर ह्यूमन ठीक है तो जब अगर मुसलमान मरे हमें तब भी तकलीफ होती है हमारा भाई सिख भी है हमें तब भी तकलीफ होती है हिंदू मरे हमें तब भी तकलीफ होती है पहले मुझे ये बात समझ नहीं आती है अगर, अगर अभी कश्मीर यूटी है तो यूटी तो अभी सेंटर के अंडर आती है तो वहाँ पे पंद्रह लाख से ज़्यादा वहाँ पे मिलिट्री है तो वो लोग वहाँ पे क्यों नहीं अपने जो टूरिस्ट जा रहे हैं उनको क्यों नहीं वो वहाँ सेफ्टी दे रहे हैं जी तो अभी जो लोग यहाँ पे आपके साथ हैं कैसी मुश्किलें इन्हें आई कोई और वाक्य जैसे इन्होंने बताया अपने अभी जो मुझे कॉलेज आ रहे हैं हर एक से जितने भी स्टूडेंट्स यहाँ हमारे हैं तो उनको कॉलेज आ रहे हैं कि हमें थिएटर मिल रहे हैं हम बाहर जब जा रहे हैं शाम को तो हमें बाहर लड़के मिलते हैं अननोन पर्सन होते हैं वो हमें कमेंट पास करते हैं आप लोग हो आप यहाँ से छोड़ के जाओ बस यही कमेंट्स आते रहते हैं थ्रेट मिलता है इनको बस और क्या इस वजह से ये डर क्यों इतना बढ़ गया यहाँ पे पुलिस है गवर्नमेंट है और बहुत सारी चीज़ें तो देखो ये क्या है ये तो न्यूज़ चैनल्स का काम है उनको अपना पैसा मिल रहा है उनको टीआरपी बढ़ रहा है वो तो फेक न्यूज़ फैलाते हैं अच्छा वो न्यूज़ वो नहीं दिखा रहे हैं जो कश्मीर की ग्राउंड लेवल की रियलिटी है मतलब कश्मीरी पीपल्स ने बहुत हेल्प की वहाँ का वो एक लड़का है जिन्होंने गहरा ये टूरिस्टस को वहाँ पर हेल्प किया बचाने में उस राइफ़ल छीन ली उनसे और खुद की जान खाई उसने तो हमें पंजाब में बहुत सपोर्ट मिल रहा है पुलिस का अकाली दल का पंजाब लोकल पीपुल्स का भी हमें बहुत सपोर्ट मिल रहा है पर ये अन परसन होते हैं जो ये इस चीज़ के लिए बने होते हैं जो न्यूज़ देख रहे हैं ये उन्हीं के बंदे होते हैं जो ये काम यहाँ खराब कर रहे हैं भाई कि मैं देखते हो अभी ਅਜਹੀਆਂ ਘਟਨਾਵਾਂ ਇੱਕ ਅਸੀਂ ਵੀਡੀਓ ਦੇਖੀ ਕਿ ਕਿਸੇ ਨੇ ਮੰਦਰ ਦੇ ਵਿੱਚੋਂ ਕੰਮ ਕਰਦਾ ਸੀ ਕੋਈ ਮਿਸਤਰੀ ਉਹਨੂੰ ਹੀ ਬਰ ਕੱਟਦਾ ਵੀ ਭਾਈ ਉੱਥੇ ਅਟੈਕ ਹੋ ਗਿਆ ਤੂੰ ਚੱਲ ਅਸੀਂ ਨਹੀਂ ਤੈਨੂੰ ਰੱਖਣਾ ਜਾਂ ਹੋਰ ਐਦਾਂ ਦੀਆਂ ਕਈ ਥਾਵਾਂ ਤੇ ਘਟਨਾਵਾਂ ਸੁਣਨ ਨੂੰ ਮਿਲਦੀਆਂ ਵੀ ਕਿਸੇ ਨੇ ਕਿਸੇ ਨੂੰ ਰਾਸ਼ਨ ਦੇਣ ਤੋਂ ਮਨ੍ਹਾ ਕਰਤਾ ਇਹ ਚੀਜ਼ਾਂ ਕਿਉਂ ਆ ਜਾਂਦੀਆਂ ਹਨ ਇਨਸਾਨੀਅਤ ਕਿਉਂ ਲੋਕ ਭੁੱਲ ਜਾਂਦੇ ਆ ਕਿਉਂ ਨਹੀਂ ਸਮਝ ਪਾਉਂਦੇ ਕਿ ਜੋ ਕੁਝ ਹੁੰਦਾ ਉਹਨਾਂ ਦੇ ਵਿੱਚ ਆਮ ਲੋਕਾਂ ਦਾ ਕੋਈ ਕਸੂਰ ਨਹੀਂ ਹੁੰਦਾ ਸਾਰੀਆਂ ਉਂਗਲਾਂ ਇੱਕੋ ਜੀਆਂ ਨਹੀਂ ਹੁੰਦੀਆਂ ਸਾਰੇ ਧਰਮਾਂ ਦੇ ਵਿੱਚ ਹਰ ਕੋਈ ਚੰਗਾ じゃ ਮਾੜਾ ਨਹੀਂ ਹੁੰਦਾ ਧਰਮਾਂ ਦੇ ਲੋਕ ਕਹੌਣ ਵਾਲੇ ਅਸਲ ਧਰਮੀ ਨਹੀਂ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ ਨਾ ਤਾਂ ਉਦੋਂ ਸਿੱਖਾ ਦੀ ਵਾਦੀ 10 ਤੋਂ 15% ਦੇ ਵਿੱਚ ਮ ਤਕਰੀਬਨ ਸੀ ਤਾਂ ਤਕਰੀਬਨ 40 ਤੋਂ 50% ਮੁਸਲਮਾਨਾਂ ਦੀ ਵਾਦੀ ਸੀ ਜਿਹੜੀ ਬਚਦੀ ਉਹ ਮੈਂ ਕਹਾਂ ਲਾ 30% ਹਿੰਦੂਆਂ ਦੀ ਹੋਗੀ ਤਾਂ ਸਿੱਖਾ ਦੇ ਰਾਜ ਵੀ ਤਾਂ ਜਿੱਥੇ ਜਿਹੜਾ ਸਾਡਾ ਰਾਜਾ ਮਹਾਰਾਜਾ ਰਣਜੀਤ ਸਿੰਘ ਸੀ ਤਾਂ ਉਹ ਬਹੁਤ ਪੜਿਆ ਲਿਖਿਆ ਨਹੀਂ ਤਾਂ ਪਰ ਲਿਟਰੇਸੀ ਰੇਟ ਮਤਲਬ ਸਾਰੀ ਦੁਨੀਆ ਨਾਲੋਂ ਬੜਾ ਸੀ ਉੱਚਾ ਸੀ ਅੱਜ ਦੇ ਸਮੇਂ ਦਾ ਤੁਸੀਂ ਦੇਖੋ ਅਨਮੋਦੀ ਅਨਪੜ ਮਿਤਸ਼ਾ ਮਨ ਲਾਦਾ ਨੂੰ ਮਨ ਮਟਾਉਂਦਾ ਹੋਊਗਾ ਜਿਹੜਾ ਯੂਪੀ ਦਾ ਜੋਗੀ ਬਣਾਇਆ ਵਾ ਇਹ ਸਾਰਾ ਅਨਪੜ ਟੋਲਾ ਇਹਨਾਂ ਨੂੰ ਕੁਝ ਨਹੀਂ ਪਤਾ ਕਿ ਆ ਸਿਸਟਮ ਚਲਾਉਣਾ ਕਿ ਸਿਰਫ ਇੱਕ ਭਗਵੇ ਕਰਨ ਦੇ ਤੌਰ ਨਾਲ ਹਿੰਦੀ ਹਿੰਦੂ ਕਰਕੇ ਭਗਵਾ ਧਾਰੀ ਕਰਕੇ ਇੱਕ ਸਾਈਡ ਸਾਰੇ ਆਪਣੀ ਕਮਿਊਨਿਟੀ ਨੂੰ ਇੱਕ ਸਾਈਡ ਕਰ ਰਹੇ ਨੇ ਤੇ ਜਿਹੜੀ ਮਾਈਨੋਰਟੀ ਨੂੰ ਇੱਕ ਸਾਈਡ ਕਰ ਰਹੇ ਨੇ ਤਾਂ ਸਭ ਤੋਂ ਪਹਿਲਾਂ ਜਿਹੜਾ ਮੁਸਲਮਾਨਾਂ ਨਾਲ ਦੁਰਵਿਹਾਰ ਸ਼ੁਰੂ ਕਰਿਆ ਜੋ ਜੋਗੀ ਦੇ ਰਾਜ ਚ ਯੂਪੀ ਚ ਹੋਣਾ ਸ਼ੁਰੂ ਹੋਇਆ ਜਦੋਂ ਇਹਨਾਂ ਨੇ ਆਪਣਾ ਬੀਜ ਆਪ ਗੇਰਿਆ ਤਾਂ ਇਹ ਲਿਆਂਦੇ ਲਿਆਂਦੇ ਨੂੰ ਕਸ਼ਮੀਰ ਤੱਕ ਹੁਣ ਕਸ਼ਮੀਰ ਦੀ ਖਬਰ ਹੈ ਕਿ ਇਹਨਾਂ ਨੇ ਕਰਿਆ ਹੁਣ ਆਪਾਂ ਇਹਨੂੰ ਇਹ ਤਾਂ ਹਲੇ ਇਹਨਾਂ ਨੇ ਮਿਸਟਰੀ ਬਣਾ ਦੇਣੀ ਜਿਵੇਂ ਪਲਵਾਮਾ ਮਿਸਟਰੀ ਬਣ ਗਈ ਇਹ ਸਾਰਾ ਕੁਝ ਇਹਨਾਂ ਦਾ ਇਹਨਾਂ ਦੇ ਮੀਡੀਆ ਜੋ ਲੋਕਾਂ ਨੂੰ ਜੋਖ ਦਿਖਾਇਆ ਜਾ ਰਿਹਾ ਲੋਕਾਂ ਨੂੰ ਜਾਣ ਜਾਣ ਕੇ ਉਕਸਾਇਆ ਜਾ ਰਿਹਾ ਕਿ ਮੁਸਲਮਾਨ ਗਲਤ ਨਹੀਂ ਮੁਸਲਮਾਨ ਗਲਤ ਨਹੀਂ ਤੇ ਅਸੀਂ ਉਹ ਸਿਸਟਮ ਨੂੰ ਬਦਲਣ ਦੀ ਹੀ ਗੱਲ ਕਰ ਰਹੇ ਸੀ ਸਾਡੀ ਪਾਰਟੀ ਦੇ ਨਾਮ ਹੀ ਉੱਥੇ ਸ਼ੁਰੂ ਹੁੰਦਾ ਜੀ ਸ ਬਿਲਕੁਲ ਇੱਕ ਘਟਨਾ ਜਿਹੜੀ ਵਾਪਰਦੀ ਹੈ ਜੰਮੂ ਪਹਿਲਗਾਮ ਦੇ ਵਿੱਚ ਵਾਪਰਦੀ ਆ ਪਰ ਉਸ ਦਾ ਅਸਰ ਹੌਲੀ-ਹੌਲੀ ਵਕ ਵਕ ਥਾਵਾਂ ਦੇ ਉੱਤੇ ਜਿਹੜਾ ਹੈਗਾ ਉਹ ਦੇਖਣਾ ਸ਼ੁਰੂ ਹੋਇਆ ਪਰ ਇਹ ਇਹ ਚੀਜ਼ਾਂ ਕਿਉਂ ਹੋਈਆਂ ਇਹ ਇੱਕ ਪਾਸੇ ਇਹ ਦਰਸਾਇਆ ਗਿਆ ਕਿ ਨਾਂ ਪੁੱਛ ਕੇ ਅਟੈਕ ਕੀਤਾ ਗਿਆ ਉਸ ਤੋਂ ਬਾਅਦ ਇਹਨਾਂ ਭਰਾਵਾਂ ਦੇ ਉੱਤੇ ਦੂਸ਼ਣ ਲਾਉਣੇ ਜਾਂ ਇਲਜ਼ਾਮ ਲਾਉਣੇ ਜਾਂ ਇਹਨਾਂ ਨੂੰ ਥ੍ਰੈਟ ਦੇਣਾ ਉਹ ਚੀਜ਼ਾਂ ਸ਼ੁਰੂ ਹੋ ਗਈਆਂ ਤੇ ਭਾਈ ਹੁਣ ਇਹ ਜਿਹੜਾ ਹੈਗਾ ਸਾਰੇ ਜਾਣਨਾ ਚਾਹੁੰਦੇ ਇੱਥੋਂ ਜਾਂ कुछ लोग ए घबराए हुए जिनके पेरेंट्स के फ़ोन हमें आए कि हम यहाँ पे थोड़ा वो पैनिक हो रहे तो आप हमारे बच्चों को कुछ दो चार दिन के लिए घर भेजे और हमारी जो कश्मीर गवर्नमेंट है उन्होंने यहाँ एक मिनिस्टर को भेजा था जिनका नाम है शायद सकीना यूतू मैं तो नहीं जानता हूँ आज न्यूज़ आई थी उन्होंने टी डाला था आप ही टी पढ़ सकते हैं कि उन्होंने बोला था कि मैंने अपने नंबर नीचे दिए जितने भी कश्मीरी बच्चे हैं उनको जो भी प्रॉब्लम्स हैं वो मुझे एक बार कॉल करके मुझसे मिलने आए सुबह से बच्चे उनको कॉल कर रहे हैं मैंने उसको मतलब कम से कम तीस टाइम उनको कॉल किया उन्होंने कोई रिस्पॉन्ड नहीं किया मैंने मैसेज भी डाला कि, कि किसी के रेफरेंस की, की वजह से तो वो यहाँ आके बस सिर्फ अपना वही पब्लिसिटी कर रहे हैं अपना फेम मिल रहा है कि हम चंडीगढ़ गए थे किया उन्होंने हमारे लिए यहाँ कुछ भी नहीं बच्चों के लिए जी बिल्कुल ਤੋ ਇਹ ਆਪਣੇ ਆਪ ਦੇ ਵਿੱਚ ਜਿਹੜੀ ਹੈਗੀ ਆ ਇਹ ਘਟਨਾਵਾਂ ਵੱਡੇ ਸਵਾਲ ਖੜੇ ਕਰਦੀਆਂ ਕਿ ਕੀ ਕਿਸੇ ਇੱਕ ਤੇ ਕਰਨ ਦਾ ਦੋਸ਼ ਸਾਰਿਆਂ ਨੂੰ ਦਿੱਤਾ ਜਾ ਸਕਦਾ ਹੈ ਕਿ ਉਹ ਲੋਕ ਧਰਮੀ ਸੀ ਤੇ ਉਹਨਾਂ ਦੇ ਅਧਰਮੀਆਂ ਦੇ ਅਜਿਹੇ ਕਾਰੇ ਦੇ ਕਰਕੇ ਤੁਸੀਂ ਇਹਨਾਂ ਲੋਕਾਂ ਨੂੰ ਵੀ ਨਾਲ ਹੀ ਉਹਨਾਂ ਤੇ ਬਰਾਬਰ ਦੇ ਦੋਸ਼ੀ ਬਣਾ ਦੋਗੇ ਇਹ ਸਾਲ ਕੋਈ ਕਿਉਂ ਚੱਲ ਰਿਹਾ ਹੈ ਇਹ ਜੇਕਰ ਜਾਇਜ਼ ਨਹੀਂ ਹੈ ਤਾਂ ਫਿਰ ਇਹਨੂੰ ਰੋਕਣ ਦਾ ਕੰਮ ਕਿਦਾ ਸੀ ਪੁਲਿਸ ਕਿੱਥੇ ਹੈ ਪ੍ਰਸ਼ਾਸਨ ਕਿੱਥੇ ਹੈ ਇਹ ਕਿਉਂ ਸੁਰੱਖਿਅਤ ਮਹਿਸੂਸ ਕਰ ਰਿਹਾ ਇਹ ਲੋਕ ਇੱਥੋਂ ਕਿਉਂ ਜਾਣਾ ਚਾਹੁੰਦੇ ਆ ਉਹ ਪੰਜਾਬ ਜਿਹੜਾ ਸਾਰਿਆਂ ਨੂੰ ਸੰਭਧ ਹੈ ਸਾਰਿਆਂ ਦਾ ਢਿੱਡ ਵੀ ਭਰਨ ਦੀ ਸਮਰੱਥਾ ਰੱਖਦਾ ਹੈ ਸਾਰਿਆਂ ਨੂੰ ਗਲ ਦੇ ਨਾਲ ਲਾਉਂਦਾ ਉਸ ਪੰਜਾਬ ਦੇ ਵਿੱਚੋਂ ਬਸਾਂ ਭਰ ਕੇ ਜਾਣਾ ਆਪਣੇ ਆਪ ਦੇ ਵਿੱਚ ਸਵਾਲ ਖੜੇ ਕਰ ਰਹੀਆਂ ਇਹਨਾਂ ਸਵਾਲਾਂ ਦੇ ਜਵਾਬ ਕਦੋਂ ਮਿਲਣਗੇ ਕਿ ਪੁਲਿਸ ਪ੍ਰਸ਼ਾਸਨ ਜਾਂ ਸਿਵਲ ਪ੍ਰਸ਼ਾਸਨ ਜਿਹੜਾ ਹੈਗਾ ਇਸ ਇਹਨਾਂ ਗੱਲਾਂ ਤੇ ਜਵਾਬ ਦੇ ਸਕੇਗਾ ਕਿ ਇਹਨਾਂ ਲੋਕਾਂ ਨੂੰ ਸੁਰੱਖਿਆ ਸੀ ਮਹੱਈਆ ਨਹੀਂ ਕਰਾ ਸਕੇ ਜਾਂ ਇਹਨਾਂ ਦਾ ਡਰ ਨਹੀਂ ਚੱਕ ਸਕੇ ਅਸਲ ਗੱਲ ਕੀ ਹੈ ਇਹ ਸਵਾਲ ਉਦੋਂ ਹੀ ਖਤਮ ਹੋ ਸਕਣਗੇ ਜਦੋਂ ਇਹਨਾਂ ਲੋਕਾਂ ਦੇ ਸਵਾਲਾਂ ਦੇ ਜਵਾਬ ਮਿਲਣਗੇ ਤੇ ਇਹ ਲੋਕ ਜਦੋਂ ਸੁਰੱਖਿਅਤ ਮਹਿਸੂਸ ਕਰ ਸਕਣਗੇ ਜਦੋਂ ਇੱਕ ਘਟਨਾ ਦੇ ਲੈ ਕੇ ਸਾਰੇ ਥਾਵਾਂ ਦੇ ਉੱਤੇ ਅਜਿਹੇ ਰੋਲੇ ਨਹੀਂ ਪੈਣਗੇ ਉਦੋਂ ਇਹਨਾਂ ਗੱਲਾਂ ਦੇ ਸ਼ਾਇਦ ਜਵਾਬ ਮਿਲ ਸਕਣਗੇ ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ ਪੰਜਾਬੀ ਲੋਕ ਚੈਨਲ